ਇਹ ਬਈ ਜਵਾਕ ਸੀਗਾ, ਆਪਦੀ ਉਹ ਭੈਣ ਨਾਲ ਗਿਆ ਹੋਇਆ ਸੀ ਗੁਰਦੁਆਰਾ ਸਾਹਿਬ ਹਨਾ, ਉਹਦੇ ਪਰਿਵਾਰ ਦੇ ਦੱਸਣ ਮੁਤਾਬਕ। ਤੇ ਉਹ ਕੁੜੀ ਵਿਚਾਰੀ ਅੰਦਰ ਬੈਠੀ ਰਹੀ, ਪਾਠ ਸੁਣੀ ਜਾਂਦੀ ਸੀ, ਉਹ ਜਵਾਕ ਬਾਹਰ ਆ ਗਿਆ ਤੇ ਉੱਥੋਂ ਉਹਨੂੰ ਨਾਲ ਲੈ ਗਿਆ ਕੋਈ ਆਪਦੀ ਜਗ੍ਹਾ ਤੇ ਜਿੱਥੇ ਰਹਿੰਦਾ ਸੀ ਜਾਂ ਕੰਮ ਕਰਦਾ ਸੀਗਾ। ਉਹਦੇ ਪਰਿਵਾਰ ਨੇ ਦੱਸਿਆ ਵੀ ਪਹਿਲਾਂ ਵੀ ਦੋ ਤਿੰਨ ਵਾਰੀ ਜਵਾਕ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਸੀ ਇਹਨੇ, ਪਰ ਇਹਨੇ ਦਰਿੰਦੇ ਨੇ ਐਡੀ ਮਾੜੀ ਕਰਤੂਤ ਕੀਤੀ ਆ ਬਾਈ ਜਵਾਕ ਨਾਲ ਵੀ ਉਹਦੇ ਪ੍ਰਾਈਵੇਟ ਪਾਰਟ ਤੇ ਸੋਟੀ ਵਾੜੀ ਹਨਾ, ਹੋਰ ਪਤਾ ਨਹੀਂ ਕੀ ਕੁਛ ਕੀਤਾ ਉਹਨੇ, ਵੀ ਉਹਦੇ ਸਿਰ 'ਚ ਇੱਟ ਮਾਰੀ, ਉਹਦਾ ਗਲ ਦੀ ਨਿੱਕਰ ਨਾਲ। ਵੀ ਪੰਜਾਬ ਪੁਲਿਸ ਨੇ ਸਾਡੇ ਉਹ ਪਹਿਲਾ ਮੁੰਡਾ ਕਿਡਨੈਪ ਹੋਇਆ ਸੀ, ਉਹਦੇ ਤਾਂ ਗੋਲੀ ਮਾਰਤੀ। ਨਾਲੇ ਜਵਾਕ ਨੇ ਕਿਹਾ ਸੀਗਾ ਵੀ ਮੈਨੂੰ ਕੁਛ ਨਹੀਂ ਕਿਹਾ ਇਹਨੇ ਹਨਾ, ਵੀ ਚਲੋ ਗਲਤ ਕੀਤਾ ਸੀ, ਅਸੀਂ ਐਂ ਨਹੀਂ ਕਹਿੰਦੇ, ਪਰ ਤੇ ਇਹਨਾਂ ਦੇ ਨਹੀਂ ਗੋਲੀ ਵੱਜਦੀ ਤੁਹਾਡੇ ਤੋਂ ਕਿ ਤੁਸੀਂ ਪੰਜਾਬੀਆਂ ਦੇ ਵੈਰੀ ਹੋ। ਵੀ ਐਡਾ ਕਿੱਡਾ ਕੁ ਹੈਵਾਨੀਅਤ ਆ ਯਾਰ ਇਹ, ਜੋ ਯੂਪੀ ਬਿਹਾਰ 'ਚ ਕਰਦੇ ਸੀ ਸਾਲੇ ਇੱਥੇ ਆ ਕੇ ਗੰਦ ਪਾਉਣ ਲੱਗ ਗਏ। ਵੀ ਸਰਕਾਰਾਂ ਆਪਣੀਆਂ ਸੁੱਤੀਆਂ ਪਈਆਂ, ਕੰਮ ਤਾਂ ਸਰਕਾਰਾਂ ਦਾ ਹੀ ਹੈ। ਵੀ ਉਹਦਾ ਬੈਕਗ੍ਰਾਉਂਡ ਕੀ ਸੀ, ਸੱਤ ਸਾਲ ਸਜ਼ਾ ਕੱਟ ਕੇ ਆਇਆ ਸੀਗਾ ਤੇ ਇੱਥੇ ਆ ਕੇ ਕਿਹਨੇ ਪੁੱਛਿਆ ਵੀ ਕੋਈ ਕਾਂਡ ਉੱਥੇ ਕੀਤਾ ਤੇ ਇੱਥੇ ਆ ਜਾਂਦੇ ਆ। ਬਾਈ ਹੋ ਸਕਦਾ ਚਲੋ ਇਹ ਜਵਾਕ ਵਾਲੀ ਗੱਲ ਮੂਹਰੇ ਆ ਗਈ, ਪਹਿਲਾਂ ਹੋਰ ਕੀ ਪਤਾ ਇਹਨੇ ਕਿੰਨੇ ਕੁ ਜਵਾਕਾਂ ਨਾਲ ਕੀਤੀ ਹੈ, ਨਹੀਂ ਮੂਹਰੇ ਆਈ ਆਪਣੇ, ਇਹ ਤਾਂ ਚਲੋ ਮੂਹਰੇ ਆ ਗਈ ਤਾਂ ਇਹ ਫੜਿਆ ਗਿਆ। ਵੀ ਉਹਦੇ ਜਿਹੜਾ ਮਾਲਕ ਹੈ ਕੰਮ ਕਰਦਾ, ਜਿਹਦੇ ਫਰਜ਼ ਬਣਦਾ ਸੀ ਵੈਰੀਫਿਕੇਸ਼ਨ ਕਰਾਉਣ ਦਾ, ਵੀ ਇਹ ਜਿਹਨਾਂ ਦਾ ਵਾਲੇ ਨੂੰ।
ਬਈ ਕੀ ਲੱਗਦਾ ਕਿੰਨਾ ਕੁ ਚਿਰ ਚੌਂਕਾਂ 'ਚ ਰਾ- ਲਾਸ਼ਾਂ ਰੱਖ ਕੇ ਇਕੱਠ ਕਰਕੇ ਸਾਨੂੰ ਇਨਸਾਫ ਮਿਲੂਗਾ? ਕਿਉਂਕਿ ਜੇ ਹੋ ਸਕਦਾ ਉਹ ਪਰਿਵਾਰ ਕੈਮਰੇ ਤੇ ਨਾ ਆਉਂਦਾ ਹੈ ਜਾਂ ਮੀਡੀਆ 'ਚ ਨਾ ਆਉਂਦਾ, ਹੋ ਸਕਦਾ ਉਹ ਪਰਿਵਾਰ ਨੂੰ ਵੀ ਇਨਸਾਫ ਨਾ ਮਿਲਦਾ। ਜੀ ਬਈ ਕਿਵੇਂ ਦੇਖਦੇ ਹੋ, ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਹੈ?
ਉਹ
ਕਿਉਂਕਿ ਜਿਹੜੇ ਹਿਸਾਬ ਨਾਲ ਉਸ ਬੱਚੇ ਨੇ ਦਰਦ ਦੇ ਨਾਲ ਜਾਨ ਤੋੜੀ ਹੋਊਗੀ, ਉਸ ਹਿਸਾਬ ਨਾਲ ਉਹਨੂੰ ਕੀ ਸਜ਼ਾ ਬਣਦੀ ਹੈ?
ਬਾਈ ਜੇ ਮੈਂ ਹੁੰਦਾ ਮੈਂ ਤਾਂ ਗੋਲੀ ਮਾਰਦਾ ਉਹਦੇ, ਵੀ ਉਹਦੇ ਕੋਈ ਨਾ ਗੋਲੀ ਵੱਜਣੀ ਚਾਹੀਦੀ ਹੈ, ਕਿਉਂਕਿ ਗਾਂਹ ਨੂੰ ਇਹਨਾਂ ਨੂੰ ਅਕਲ ਆ ਜੇ ਮਾੜੀ ਮੋਟੀ, ਆਪਣੇ ਪੰਜਾਬੀਆਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਵੀ ਆਹ ਕਰਤੂਤਾਂ ਹੋਣ ਲੱਗ ਗਈਆਂ, ਵੀ ਹੱਲਾਸ਼ੇਰੀ ਆਪਾਂ ਦਿੰਨੇ ਆ, ਆਪਾਂ ਉਹਨਾਂ ਨੂੰ ਸਰਪੰਚ ਬਣਾਤਾ। ਦੋ
ਬਈ ਇੱਥੇ ਇੱਕ ਸਵਾਲ ਇਹ ਵੀ ਹੈ ਨਾ ਵੀ ਪ੍ਰਵਾਸੀ ਆ ਤਾਂ ਗਏ, ਵਸ ਵੀ ਗਏ, ਪਰ ਪ- ਪ੍ਰਵਾਸੀਆਂ ਨੂੰ ਲੈ ਕੇ ਕੌਣ ਆਇਆ? ਸਵਾਲ ਤਾਂ ਇਹ ਵੀ ਹੈ ਨਾ।
ਹੋਣਾ ਹੀ ਆ, ਤੁਸੀਂ ਦੇਖ ਲਓ ਯੂਪੀ 'ਚ ਕੀ ਕੁਛ ਹੁੰਦਾ ਰਿਹਾ ਉੱਥੇ, ਪਤਾ ਨਹੀਂ ਇਹ ਕਿੱਡੇ ਕੁ ਕਾਮ ਦੇ ਭੁੱਖੇ ਆ ਯਾਰ, ਵੀ ਇਹਨੂੰ ਵੀ ਇੰਨਾ ਕਿੰਨਾ ਕੁ ਕਾਮ ਨਾਲ ਭਰਿਆ ਸੀਗਾ। ਉਹ ਪਹਿਲਾਂ ਚਲੋ ਲੁਧਿਆਣੇ ਵਾਲੀ ਕੁੜੀ ਸੀਗੀ, ਉਹ ਤਾਂ ਵਾਹਿਗੁਰੂ ਦੇ ਮਿਹਰ ਸਦਕਾ ਭੈਣਾਂ ਵਿਚਾਰੀ ਦਲੇਰੀ ਵਰਤ ਗਈ, ਆਪਦੀ ਛਾਲ ਮਾਰ ਗਈ, ਬਚ ਗਿਆ। ਨਹੀਂ ਤਾਂ ਨਿਰਭਿਆ ਕਾਂਡ ਹੋਇਆ, ਹੋਰ ਕਿੰਨੇ ਨੁਕਸਾਨ ਹੋਇਆ ਬਾਈ। ਮੁੜ ਕੇ ਆਪਾਂ ਮੋਮਬੱਤੀਆਂ ਚੱਕਦੇ ਆਂ, ਜਾਂ ਹੁਣ ਵੀ ਆ ਜਿਹੜਾ ਮੁੰਡੇ ਨਾਲ ਨੁਕਸਾਨ ਹੋਇਆ, ਕੀ ਆਪਾਂ ਇਹ 'ਚ ਵੀ ਚਾਰ ਦਿਨ ਬੋਲਾਂਗੇ ਬਸ ਫੇਰ ਬਹਿ ਜਾਂਗੇ? ਕਿਉਂਕਿ ਆਪਾਂ ਭੁੱਲਦੇ ਬਹੁਤ ਛੇਤੀ ਆਂ ਬਾਈ। ਯਾਰ
ਬਈ ਅ, ਰੇਹੜੀਆਂ ਪਿੱਛੇ ਗਲਤੀ ਮੰਨਦੇ ਹੋ ਕਿਉਂਕਿ ਉਹ ਮਾਰਕੀਟ ਕਮੇਟੀ ਤੋਂ ਪਰਮਿਸ਼ਨ ਲੈਂਦੇ ਨੇ, ਲਾਇਸੈਂਸ ਲੈਂਦੇ ਨੇ, ਉੱਥੇ ਮਾਰਕੀਟ ਕਮੇਟੀ ਦੀ ਵੀ ਗਲਤੀ ਮੰਨਦੇ ਹੋ ਕਿਉਂਕਿ ਉਹਨਾਂ ਨੇ ਵੀ ਭਈਆਂ ਨੂੰ ਲਾਇਸੈਂਸ ਦਾ ਇਸ਼ੂ ਉਹਨਾਂ ਨੇ ਵੀ ਕੀਤੇ ਹੋਣਗੇ।
ਆਪਾਂ ਨੂੰ ਥੋੜ੍ਹੀਆਂ ਚੀਜ਼ਾਂ ਯਾਦ ਰੱਖਣੀਆਂ ਪੈਣੀਆਂ। ਆ ਜਵਾਕ ਮਰਿਆ, ਐਂ ਸਮਝ ਲਓ ਵੀ ਸਾਡਾ ਜਵਾਕ ਸੀਗਾ, ਵੀ ਮੇਰਾ ਛੋਟਾ ਭਾਈ ਸੀਗਾ ਯਾਰ, ਵੀ ਉਹ ਮਰਿਆ, ਆਪਾਂ ਇਨਸਾਫ ਵੀ ਦਿਵਾਉਣਾ ਉਹਨੂੰ ਤੇ ਆਪਣੇ ਜਿਹੜੇ ਆ ਗੰਦ ਪਾਉਣ ਵਾਲੇ ਹੈਗੇ ਆ ਇਹਨਾਂ ਨੂੰ ਬਾਹਰ ਕਰਨਾ ਇੱਥੋਂ। ਬਈ ਆਪਣੇ ਨੌਜਵਾਨ ਜਾਂਦੇ ਆ, ਆਪਣੇ ਕਿੰਨੇ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਆ, ਇਹ ਚੱਕਦੇ ਅੱਧੇ ਤਾਂ ਟਿਕਟਾਂ ਵੀ ਨਹੀਂ ਲੈਂਦੇ, ਸਿੱਧਾ ਆ ਕੇ ਬਹਿ ਜਾਂਦੇ ਇੱਥੇ।
ਆਪਣੇ ਨੌਜਵਾਨ ਜਾਂਦੇ ਆ, ਪੈਸੇ ਲਾਉਂਦੇ ਆ ਬਾਈ ਜੀ, ਪੰਜਾਹ ਪੰਜਾਹ ਲੱਖ ਰੁਪਈਆ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਜਾਂਦੇ ਆ ਉਹ। ਕੋਈ ਆਏ ਨਹੀਂ ਇਹਨਾਂ ਵਾਂਗੂ ਚੱਕਿਆ ਮੂੰਹ ਤੇ ਆ ਗਏ ਤੇ ਆ ਕੇ ਗੰਦ। ਆਪਣੇ ਕਿੰਨੇ ਕਿੰਨੇ ਉੱਥੇ ਕਤਲ ਕਰਤੇ ਮੁੰਡਿਆਂ ਨੇ।
ਜਿਹੜੇ ਪਿੰਡਾਂ ਦੇ ਲੋਕ ਹੈ, ਉਹ ਵੀ ਸਟੇਟਸ ਸਿੰਬਲ ਸਮਝਣ ਲੱਗ ਗਏ ਵੀ ਜੇ ਸਾਡੇ ਸੀਰੀ ਭਈਆ ਰੱਖਿਆ ਹੋਇਆ ਤਾਂ ਸਾਡਾ ਇੱਕ ਸਟੇਟਸ ਸਿੰਬਲ ਆ। ਲੋਕ ਤਾਂ ਇਹ ਵੀ ਸਮਝਦੇ ਸੀ ਤੁਹਾਨੂੰ।
ਉਹ ਦੋ ਰੁਪਈਆਂ ਮਾਰੇ ਕਰਦੇ ਆ, ਚਲੋ ਗੁੱਸਾ ਲੱਗੂ ਕਈਆਂ ਨੂੰ ਵੀ ਦੋ ਰੁਪਈਏ ਘੱਟ ਲੈਂਦਾ। ਆਪਣੀ ਸੋਚ ਹੀ ਐਂ ਬਣਾਤੀ ਵੀ ਪੰਜਾਬੀ ਨਹੀਂ ਕੰਮ ਕਰਦਾ ਚੱਜ ਨਾਲ, ਭਈਏ ਤੋਂ ਕਰਾਓ। ਜੇ ਟਾਈਲਾਂ ਲਵਾਉਣੀਆਂ ਤਾਂ ਭਈਏ ਤੋਂ ਕਰਾਓ, ਰੰਗ ਕਰਾਉਣਾ ਤਾਂ ਭਈਏ ਤੋਂ ਕਰਾਓ, ਚਨਾਈ ਦਾ ਕੰਮ ਕਰਾਉਣਾ ਤਾਂ ਭਈਏ ਤੋਂ ਕਰਾਓ, ਲੱਕੜ ਦਾ ਕਰਾਉਣਾ ਤਾਂ ਭਈਏ ਤੋਂ ਕਰਾਓ। ਆ ਜਿਹੜਾ ਭਈਆ ਬਾਈ, ਇਹਨੂੰ ਤਾਂ ਫਾਂਸੀ ਦੀ ਸਜ਼ਾ ਹੋਵੇ, ਤੇ ਜਿਹਨੇ ਕਿਰਾਏ ਤੇ ਰੱਖਿਆ ਸੀਗਾ ਉਹਨੂੰ ਉਮਰ ਕੈਦ, ਤੇ ਜਿਹਦੇ ਕਿਰਾਏ ਆ ਕੰਮ ਕਰਦਾ ਸੀਗਾ ਉਹਨੂੰ ਵੀ ਉਮਰ ਕੈਦ।
ਪੂਰੇ ਪੰਜਾਬ ਦੇ ਵਿੱਚ ਇੱਕ ਬੱਚੇ ਦੀ ਮੌਤ ਨੇ ਪੰਜਾਬ ਰਵਾ ਦਿੱਤਾ ਹੈ। ਉਸ ਬੱਚੇ ਦੇ ਨਾਲ ਇੱਕ ਪ੍ਰਵਾਸੀ ਕੰਨਿਓ ਬਦਫੈਲੀ ਕੀਤੀ ਗਈ, ਉਹਨੂੰ ਮਾਰਿਆ ਗਿਆ ਹੈ, ਪਰ ਪੰਜਾਬ ਦੇ ਲੋਕਾਂ ਨੇ ਉਸ ਭਈਏ ਦੀ ਪੜਤਾਲ ਕੀਤੀ, ਪੁਲਿਸ ਪ੍ਰਸ਼ਾਸਨ ਨੇ ਪੜਤਾਲ ਕੀਤੀ ਤੇ ਉਹ ਸਲਾਖਾਂ ਮਗਰ ਭੇਜ ਦਿੱਤਾ ਗਿਆ। ਪਰ ਇਹ ਸਲਾਖਾਂ ਮਗਰ ਭੇਜਣਾ ਕਾਫੀ ਹੈ, ਕਿਉਂਕਿ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਅਜਿਹੇ ਲੋਕਾਂ ਨੂੰ ਫਾਂਸੀ ਵੀ ਹੋਣੀ ਚਾਹੀਦੀ ਹੈ। ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਐਡਵੋਕੇਟ ਹਰਸ਼ਪ੍ਰੀਤ ਸਿੰਘ ਸਿੱਧੂ ਮੌਜੂਦ ਹੋਣਗੇ, ਜੋ ਇਹ ਘਟਨਾਕ੍ਰਮ ਬਾਰੇ ਖੁੱਲ੍ਹ ਕੇ ਦੱਸਣਗੇ ਤੇ ਉਹਨਾਂ ਤੋਂ ਜਾਣਦੇ ਹਾਂ। ਬਾਈ, ਸਭ ਤੋਂ ਪਹਿਲਾਂ ਇਹ ਘਟਨਾਕ੍ਰਮ ਕਿਵੇਂ ਵਾਪਰਿਆ, ਕਿਉਂਕਿ ਤੁਸੀਂ ਜ਼ਿਆਦਾ ਇਸੇ ਤੇ ਸਟੱਡੀ ਕੀਤੀ, ਕਿਵੇਂ ਵਾਪਰਿਆ ਕਿਵੇਂ?
ਇਹ ਬਈ ਜਵਾਕ ਸੀਗਾ, ਆਪਦੀ ਉਹ ਭੈਣ ਨਾਲ ਗਿਆ ਹੋਇਆ ਸੀ ਗੁਰਦੁਆਰਾ ਸਾਹਿਬ ਹਨਾ, ਉਹਦੇ ਪਰਿਵਾਰ ਦੇ ਦੱਸਣ ਮੁਤਾਬਕ, ਤੇ ਉਹ ਕੁੜੀ ਵਿਚਾਰੀ ਅੰਦਰ ਬੈਠੀ ਰਹੀ, ਪਾਠ ਸੁਣੀ ਜਾਂਦੀ ਸੀ, ਉਹ ਜਵਾਕ ਬਾਹਰ ਆ ਗਿਆ ਤੇ ਉੱਥੋਂ ਉਹਨੂੰ ਨਾਲ ਲੈ ਗਿਆ ਕੋਈ ਆਪਦੀ ਜਗ੍ਹਾ ਤੇ ਜਿੱਥੇ ਰਹਿੰਦਾ ਸੀ ਜਾਂ ਕੰਮ ਕਰਦਾ ਸੀਗਾ। ਉਹਦੇ ਪਰਿਵਾਰ ਨੇ ਦੱਸਿਆ ਵੀ ਪਹਿਲਾਂ ਵੀ ਦੋ ਤਿੰਨ ਵਾਰੀ ਜਵਾਕ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਸੀ ਇਹਨੇ, ਵੀ ਉਹ ਤਾਂ ਚਲੋ ਬਚ ਗਿਆ, ਉਹਦੀ ਭੈਣ ਛੋਟੀ ਸੀ, ਉਹ ਤੋਂ ਦੋ ਚਾਰ ਸਾਲ ਵੱਡੀ, ਉਹਨੇ ਆਵਾਜ਼ ਮਾਰ ਲਈ।
ਹੂੰ ਹੂੰ
ਪਰ ਇਹਨੇ ਦਰਿੰਦੇ ਨੇ ਐਡੀ ਮਾੜੀ ਕਰਤੂਤ ਕੀਤੀ ਆ ਬਾਈ ਜਵਾਕ ਨਾਲ ਵੀ ਉਹਦੇ ਪ੍ਰਾਈਵੇਟ ਪਾਰਟ ਤੇ ਵੀ ਸੋਟੀ ਵਾੜੀ ਹਨਾ, ਹੋਰ ਪਤਾ ਨਹੀਂ ਕੀ ਕੁਛ ਕੀਤਾ ਉਹਨੇ, ਵੀ ਉਹਦੇ ਸਿਰ 'ਚ ਇੱਟ ਮਾਰੀ, ਉਹਦਾ ਗਲ ਘੋਟਿਆ ਉਹਦੀ ਨਿੱਕਰ ਨਾਲ।
ਹੂੰ
ਵੀ ਐਡਾ ਕਿੱਡਾ ਕੁ ਹੈਵਾਨੀਅਤ ਆ ਯਾਰ ਇਹ, ਜੋ ਯੂਪੀ ਬਿਹਾਰ 'ਚ ਕਰਦੇ ਸੀ ਸਾਲੇ ਇੱਥੇ ਆ ਕੇ ਗੰਦ ਪਾਉਣ ਲੱਗ ਗਏ ਇਹ।
ਹੂੰ
ਵੀ ਇਹਨਾਂ ਨੂੰ ਕੌਣ ਸਾਂਭਣਾ ਜਾਂ ਕਿਹਦੀ ਜ਼ਿੰਮੇਵਾਰੀ ਬਣਦੀ ਹੈ?
ਹੂੰ
ਵੀ ਸਰਕਾਰਾਂ ਆਪਣੀਆਂ ਸੁੱਤੀਆਂ ਪਈਆਂ, ਕੰਮ ਤਾਂ ਸਰਕਾਰਾਂ ਦਾ ਹੀ ਹੈ। ਵੀ ਉਹਦਾ ਬੈਕਗ੍ਰਾਉਂਡ ਕੀ ਸੀ, ਸੱਤ ਸਾਲ ਸਜ਼ਾ ਕੱਟ ਕੇ ਆਇਆ ਸੀਗਾ ਤੇ ਇੱਥੇ ਆ ਕੇ ਕਿਹਨੇ ਪੁੱਛਿਆ?
ਹੂੰ
ਵੀ ਕੋਈ ਕਾਂਡ ਉੱਥੇ ਕੀਤਾ ਤੇ ਇੱਥੇ ਆ ਜਾਂਦੇ ਆ, ਵੈਰੀਫਿਕੇਸ਼ਨ ਆ ਕਿਹਨੇ ਕਰਨੀ ਹੈ?
ਹੂੰ ਹੂੰ
ਤੇ ਜਿੰਨੇ ਆਪਣੇ ਪੰਜਾਬੀ ਆ ਸਿਰ ਉਹਨਾਂ ਨੇ ਚੜਾਇਆ ਆਪਣੇ ਪੰਜਾਬੀਆਂ ਨੇ।
ਹੂੰ
ਉੱਥੋਂ ਕੋਈ ਲੇਬਰ ਝੋਨਾ ਲਵਾਉਣਾ ਤਾਂ ਇਹ ਹਾਰ ਪਾਉਣਗੇ ਗਲਾਂ 'ਚ, ਜਦੋਂ ਸਟੇਸ਼ਨ ਤੋਂ ਆਉਣਗੇ ਆ ਕੇ ਲੈ ਕੇ ਜਾਂਦੇ, ਨਾਲੇ ਰੁਪਈਏ ਦਿੰਦੇ ਆ।
ਹੂੰ
ਆਪਾਂ ਹੀ ਉਹਨਾਂ ਨੂੰ ਤਗੜੇ ਬਣਾਉਣੇ ਆ। ਕੋਈ ਰੇਹੜੀ ਲਾਉਂਦੇ ਆ, ਜੇ ਪ੍ਰਵਾਸੀ ਨੇ ਲਾਈ ਆ, ਆਪਣੇ ਪੰਜਾਬੀ ਤੋਂ ਨਹੀਂ ਖਾਂਦੇ, ਪ੍ਰਵਾਸੀ ਤੋਂ ਖਾਣਗੇ।
ਹੂੰ ਬਈ ਕਿਵੇਂ ਦੇਖਦੇ ਹੋ, ਕਿਉਂਕਿ ਇੱਥੇ ਉਹਨੂੰ ਵੀ ਜ਼ਿੰਮੇਵਾਰ ਮੰਨਦੇ ਹੋ ਜਿਹਦੇ ਉਹ ਕੰਮ ਤੇ ਸੀ, ਕਿਉਂਕਿ ਉਹਨੇ ਉਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਪਹਿਲਾਂ ਵੀ ਰੇਪ ਕਰਕੇ ਆਇਆ ਹੋਇਆ?
ਬਾਈ ਹੋ ਸਕਦਾ, ਚਲੋ ਇਹ ਜਵਾਕ ਵਾਲੀ ਗੱਲ ਮੂਹਰੇ ਆ ਗਈ, ਪਹਿਲਾਂ ਹੋਰ ਕੀ ਪਤਾ ਇਹਨੇ ਕਿੰਨੇ ਕੁ ਜਵਾਕਾਂ ਨਾਲ ਕੀਤੀ ਹੈ, ਨਹੀਂ ਮੂਹਰੇ ਆਈ ਆਪਣੇ, ਇਹ ਤਾਂ ਚਲੋ ਮੂਹਰੇ ਆ ਗਈ ਤਾਂ ਇਹ ਫੜਿਆ ਗਿਆ। ਵੀ ਉਹਦੇ ਜਿਹੜਾ ਮਾਲਕ ਹੈ ਕੰਮ ਕਰਦਾ, ਜਿਹਦੇ ਫਰਜ਼ ਬਣਦਾ ਸੀ ਵੈਰੀਫਿਕੇਸ਼ਨ ਕਰਾਉਣ ਦਾ, ਵੀ ਇਹ ਜਿਹਨੂੰ ਤਾਂ ਗੋਲੀ ਮਾਰੋ ਸਾਲੇ ਨੂੰ, ਵੀ ਸਜ਼ਾ ਤੋਂ। ਜਿਹੜਾ ਐਡਾ ਹਵਾਨ ਹੈ ਵੀ ਪੰਜਾਬ ਪੁਲਿਸ ਨੇ ਸਾਡੇ ਉਹ ਪਹਿਲਾ ਮੁੰਡਾ ਕਿਡਨੈਪ ਹੋਇਆ ਸੀ ਉਹਦੇ ਤਾਂ ਗੋਲੀ ਮਾਰਤੀ, ਨਾਲੇ ਜਵਾਕ ਨੇ ਕਿਹਾ ਸੀਗਾ ਵੀ ਮੈਨੂੰ ਕੁਛ ਨਹੀਂ ਕਿਹਾ ਇਹਨੇ, ਹਨਾ, ਵੀ ਚਲੋ ਗਲਤ ਕੀਤਾ ਸੀ, ਅਸੀਂ ਐਂ ਨਹੀਂ ਕਹਿੰਦੇ, ਪਰ ਤੇ ਇਹਨਾਂ ਦੇ ਨਹੀਂ ਗੋਲੀ ਵੱਜਦੀ ਤੁਹਾਡੇ ਤੋਂ ਕਿ ਤੁਸੀਂ ਪੰਜਾਬੀਆਂ ਦੇ ਵੈਰੀ ਹੋ।
ਹੂੰ
ਵੀ ਹੁਣ ਤੁਸੀਂ ਕਿੱਧਰ ਗਏ, ਤੁਹਾਡੇ ਗੋਲੀ ਕਦੇ ਤੁਸੀਂ ਅਸਲਾ ਫੜਾਉਣ ਕੋਈ ਬਰਾਮਦੀ ਕਰਨ ਗਏ ਤੁਹਾਡੇ ਉਦੋਂ ਗੋਲੀ ਮਾਰਤੀ ਤੁਸੀਂ ਕਿਸੇ ਦੇ, ਤੇ ਹੁਣ ਨਹੀਂ ਤੁਹਾਡੇ ਤੇ ਗੋਲੀ ਚੱਲੀ।
ਜੀ ਹੂੰ ਜੀ ਬਈ ਕਿਵੇਂ ਦੇਖਦੇ ਹੋ, ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਹੈ? ਕਿਉਂਕਿ ਜਿਹੜੇ ਹਿਸਾਬ ਨਾਲ ਉਸ ਬੱਚੇ ਨੇ ਦਰਦ ਦੇ ਨਾਲ ਜਾਨ ਤੋੜੀ ਹੋਊਗੀ, ਉਸ ਹਿਸਾਬ ਨਾਲ ਉਹਨੂੰ ਕੀ ਸਜ਼ਾ ਬਣਦੀ ਹੈ?
ਬਾਈ ਜੇ ਮੈਂ ਹੁੰਦਾ ਮੈਂ ਤਾਂ ਗੋਲੀ ਮਾਰਦਾ ਉਹਦੇ, ਵੀ ਉਹਦੇ ਕੋਈ ਨਾ ਗੋਲੀ ਵੱਜਣੀ ਚਾਹੀਦੀ ਹੈ, ਕਿਉਂਕਿ ਗਾਂਹ ਨੂੰ ਇਹਨਾਂ ਨੂੰ ਅਕਲ ਆ ਜੇ ਮਾੜੀ ਮੋਟੀ, ਆਪਣੇ ਪੰਜਾਬੀਆਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਵੀ ਆਹ ਕਰਤੂਤਾਂ ਹੋਣ ਲੱਗ ਗਈਆਂ, ਵੀ ਹੱਲਾਸ਼ੇਰੀ ਆਪਾਂ ਦਿੰਨੇ ਆ, ਆਪਾਂ ਉਹਨਾਂ ਨੂੰ ਸਰਪੰਚ ਬਣਾਤਾ।
ਹੂੰ ਹੂੰ
ਦੋ ਆ ਹੋਰ ਲਾਈਵ ਪਾਈ ਜਾਂਦੇ ਸੀ, ਕਹਿੰਦੇ ਸੀ ਅਸਲਾ ਲੈ ਕੇ ਆਵਾਂਗੇ ਕੋਈ ਨਾ ਫੇਰ ਟੱਕਰਾਂਗੇ।
ਹੂੰ
ਆਪਾਂ ਹੀ ਚੰਬਲਾਇਆ ਇਹਨਾਂ ਨੂੰ, ਧਮਕੀਆਂ ਦੇਣ ਤੇ ਆਪਾਂ ਨੂੰ ਆ ਗਏ।
ਹੂੰ
ਸਰਕਾਰ ਨੂੰ ਮਾੜਾ ਮੋਟਾ ਜ਼ੋਰ ਪਾਉਣਾ, ਜਿਹੜੇ ਆਪਣੇ ਲੋਕ ਐ ਆਪਾਂ ਨੂੰ ਕੀ ਦਿੰਦੇ ਆ ਸਰਕਾਰਾਂ, ਵੀ ਰਾਸ਼ਨ ਵੰਡਤਾ, ਕੀ ਚੀਜ਼ਾਂ ਦਿੱਤੀਆਂ, ਫ੍ਰੀ ਦੀਆਂ ਚੀਜ਼ਾਂ ਵੱਲ ਧੱਕਦੇ ਆ। ਸਾਲਾ ਕਦੇ ਕੋਈ ਇਹ ਵੀ ਗੱਲ ਕਰੋ ਵੀ ਆਹ ਸਾਨੂੰ ਚਾਹੀਦਾ ਵੀ ਆਪਾਂ ਸਿਕਿਉਰ ਹੋਈਏ ਮਾੜੇ ਮੋਟੇ।
ਹੂੰ
ਰਾਸ਼ਨ ਕਿੰਨਾ ਕੁ ਚਿਰ ਵਰਤ ਲਓਗੇ, ਕੀ ਬਣ ਜਾਂਦਾ ਤੁਹਾਡਾ ਵੀਹ ਕਿੱਲੋ ਨਾਲ?
ਬਈ ਇੱਥੇ ਇੱਕ ਸਵਾਲ ਇਹ ਵੀ ਹੈ ਨਾ ਵੀ ਪ੍ਰਵਾਸੀ ਆ ਤਾਂ ਗਏ, ਵਸ ਵੀ ਗਏ, ਪਰ ਪ੍ਰਵਾਸੀਆਂ ਨੂੰ ਲੈ ਕੇ ਕੌਣ ਆਇਆ? ਸਵਾਲ ਤਾਂ ਇਹ ਵੀ ਹੈ ਨਾ।
ਸਵਾਲ ਬਈ ਆਪਾਂ ਸਿਰ ਚੜਾਏ ਆ ਉਹ। ਆਪਣੇ ਕੋਈ ਪੰਜਾਬੀ ਨੂੰ ਕੋਈ ਦਿਹਾੜੀ ਤੇ ਲਾਉਂਦਾ, ਅਗਲਾ ਕਹਿੰਦਾ ਇਹਨੇ ਕੰਮ ਨਹੀਂ ਕਰਨਾ ਜਾ ਯਾਰ, ਵੀ ਇਦੋਂ ਪ੍ਰਵਾਸੀ ਲੈ ਜਾਓ, ਦੋ ਰੁਪਏ ਘੱਟ ਲਊਗਾ, ਨਾਲੇ ਕੰਮ ਵਧੀਆ ਮਿਹਨਤ ਨਾ ਕਰੂਗਾ। ਜਿਹੜਾ ਮਰਜ਼ੀ ਕੰਮ ਲਾ ਲਓ ਬਾਈ ਤੁਸੀਂ, ਚਨਾਈ ਦਾ ਲਾ ਲਓ, ਲੱਕੜ ਦਾ ਲਾ ਲਓ, ਜਿਹੜੀ ਮਰੇੜੀਆਂ ਲਾ ਲਓ, ਕੁਛ ਮਰਜ਼ੀ ਕੰਮ ਲਾ ਲਓ, ਸਾਰੇ ਬਈਏ ਆ ਬਾਈ।
ਹੂੰ
ਕੀ ਗੱਲ ਹੋ ਗਈ ਆਪਣੇ ਕਰਨ ਨੂੰ ਕਾਹਤੋਂ ਹਟ ਗਏ? ਪਹਿਲਾਂ ਆਪਣੇ ਕਰਦੇ ਸੀ, ਆਪਾਂ ਨਿਰਭਰ ਹੀ ਉਹਨਾਂ ਤੇ ਹੋ ਗਏ ਬਾਈ।
ਹੂੰ
ਹੁਣ ਕੱਢਣਗੇ ਕਿਵੇਂ? ਐਂ ਤਾਂ ਹੈ ਨਹੀਂ ਕੋਈ ਡਾਂਗਾਂ ਚਲਾ ਦੇਣ ਜਾਂ ਹੋਰ ਕੋਈ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ, ਸਰਕਾਰ ਨੂੰ ਬਣਾਉਣਾ ਚਾਹੀਦਾ ਸਿਸਟਮ, ਕਿਉਂਕਿ ਸਰਕਾਰਾਂ ਦਾ ਕੰਮ ਕੀ ਹੋ ਗਿਆ ਬਾਈ, ਸੁੱਤੀਆਂ ਉਹ।
ਹੂੰ
ਜਿੰਨਾ ਚਿਰ ਐਂ ਹਲੂੰਦੇ ਨਹੀਂ ਨਾ ਵੀ ਉਹਨਾਂ ਨੂੰ ਡਾਂਗ ਦਾ ਨਹੀਂ ਵੀ ਸਾਡੇ ਸਿਰ 'ਚ ਡਾਂਗ ਮਾਰੂਗਾ ਕੋਈ, ਓਨਾ ਚਿਰ ਕਰਦੇ।
ਹੂੰ ਬਈ ਕੀ ਲੱਗਦਾ ਕਿੰਨਾ ਕੁ ਚਿਰ ਚੌਂਕਾਂ 'ਚ ਲਾਸ਼ਾਂ ਰੱਖ ਕੇ ਇਕੱਠ ਕਰਕੇ ਸਾਨੂੰ ਇਨਸਾਫ ਮਿਲੂਗਾ? ਕਿਉਂਕਿ ਜੇ ਹੋ ਸਕਦਾ ਉਹ ਪਰਿਵਾਰ ਕੈਮਰੇ ਤੇ ਨਾ ਆਉਂਦਾ ਹੈ ਜਾਂ ਮੀਡੀਆ 'ਚ ਨਾ ਆਉਂਦਾ, ਹੋ ਸਕਦਾ ਉਹ ਪਰਿਵਾਰ ਨੂੰ ਵੀ ਇਨਸਾਫ ਨਾ ਮਿਲਦਾ।
ਉਹ ਐਂ ਐਂ ਰੁਲ ਰੁਲ ਜਾਂਦੀ ਬਾਈ।
ਹੂੰ
ਇਨਸਾਫ ਕੀ ਕਰਦੇ ਵਿਚਾਰੇ, ਉਹਨੂੰ ਭੇਜਦੇ, ਮਾਂ ਪਿਓ ਤਾਂ ਮਰ ਗਏ, ਉਹਨਾਂ ਦਾ ਕੀ ਰਹਿ ਗਿਆ ਜਿਨ੍ਹਾਂ ਦਾ ਜਵਾਕ ਖਤਮ ਹੋ ਗਿਆ।
ਹੂੰ
ਵੀ ਇਹ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਬਾਈ, ਆਪਾਂ ਵੀ ਲੋਕ ਹੈ, ਆਪਾਂ ਸਰਕਾਰ 'ਤੇ ਜ਼ੋਰ ਪਾਈਏ ਤੇ ਆਪਾਂ ਜਦੋਂ ਇਹ ਰੇਹੜੀਆਂ ਲਾਉਂਦੇ ਆ, ਸਮਾਨ ਨਾ ਲਵਾਂਗੇ, ਪੰਜਾਬੀ ਤੋਂ ਲਓ ਯਾਰ।
ਹੂੰ ਬਾਈ, ਰੇਹੜੀਆਂ ਪਿੱਛੇ ਗਲਤੀ ਮੰਨਦੇ ਹੋ? ਕਿਉਂਕਿ ਉਹ ਮਾਰਕੀਟ ਕਮੇਟੀ ਤੋਂ ਪਰਮਿਸ਼ਨ ਲੈਂਦੇ ਨੇ, ਲਾਇਸੈਂਸ ਲੈਂਦੇ ਨੇ। ਉੱਥੇ ਮਾਰਕੀਟ ਕਮੇਟੀ ਦੀ ਵੀ ਗਲਤੀ ਮੰਨਦੇ ਹੋ? ਕਿਉਂਕਿ ਉਹਨਾਂ ਨੇ ਵੀ ਭਈਆਂ ਨੂੰ ਲਾਇਸੈਂਸ ਦਾ ਇਸ਼ੂ ਉਹਨਾਂ ਨੇ ਵੀ ਕੀਤੇ ਹੋਣਗੇ।
ਬਾਈ ਲਾਇਸੈਂਸ ਦੇ ਕੀ ਹੋ ਗਏ, ਆਪਣੇ ਹੁਣ ਸਾਡੇ ਬਠਿੰਡੇ ਲਾ ਲਓ, ਇਹ ਰਿਕਸ਼ੇ ਚਲਾਉਂਦੇ, ਈ ਰਿਕਸ਼ੇ ਚਲਾਉਂਦੇ ਆ ਬਾਈ, ਇੰਨਾ ਕੁ ਭੱਠਾ ਬਾਹ ਛੱਡਿਆ ਨਾ ਇਹ ਲੋਕਾਂ ਨੇ। ਜਿਵੇਂ ਰੇਹੜੀਆਂ ਲਾਉਂਦੇ ਆ ਮੇਨ ਬਾਜ਼ਾਰ 'ਚ ਬਾਈ, ਜਿਹੜਾ ਵੀਹ ਤੀਹ ਫੁੱਟ ਹੈ, ਉਹਦੀ ਵਿਚਾਲੇ ਰੇਹੜੀਆਂ ਲਿਆਂਦੀਆਂ ਪਈਆਂ ਹੁੰਦੀਆਂ ਇਹਨਾਂ ਨੇ। ਜੇ ਕੋਈ ਪੰਜਾਬੀ ਹੋਵੇ ਮਿੰਟ 'ਚ ਚੁਕਾ ਦਿੰਦੇ ਆ। ਉਹ ਕੀ ਲੱਗਦੇ ਆ, ਉਹਨਾਂ ਨੂੰ ਕਿਹਨੇ ਹਟਾਉਣਾ?
ਹੂੰ
ਆਪਣੇ ਲੋਕ ਹੀ ਬਾਈ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ, ਤਾਂ ਕਰਕੇ ਮਰਦੇ ਆ। ਆਪਾਂ ਦੂਜਿਆਂ ਨੂੰ ਸਪੋਰਟ ਕਰਦੇ ਆ। ਆਪਾਂ ਸਰਪੰਚ ਬਣਾ ਦੇ ਬਾਈ, ਹੋਰ ਦੇਖ ਲਓ।
ਹੂੰ ਬਾਈ, ਪਿੱਛੇ ਜੇ ਇੱਕ ਲੁਧਿਆਣੇ ਦੀ ਵੀ ਇੱਕ ਆਟੋ ਚਾਲਕ ਦੀ ਵੀਡੀਓ ਵਾਇਰਲ ਹੋਈ ਹੈ। ਇੱਕ ਜਿਹੜੀ ਔਰਤ ਹੈ ਉਹ ਆਟੋ ਦੇ ਵਿੱਚੋਂ ਛਾਲ ਮਾਰਦੀ ਹੈ, ਲੌਂਕਦੀ ਹੈ, ਪਰ ਉਹ ਆਟੋ ਨਹੀਂ ਰੋਕਦਾ। ਐਦਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ।
ਤੇ ਬਾਈ ਹੋਣਾ ਹੀ ਆ, ਤੁਸੀਂ ਦੇਖ ਲਓ ਯੂਪੀ 'ਚ ਕੀ ਕੁਛ ਹੁੰਦਾ ਰਿਹਾ
ਹੂੰ
ਉੱਥੇ। ਪਤਾ ਨਹੀਂ ਇਹ ਕਿੱਡੇ ਕੁ ਕਾਮ ਦੇ ਭੁੱਖੇ ਆ ਯਾਰ, ਵੀ ਇਹਨੂੰ ਵੀ ਇੰਨਾ ਕਿੰਨਾ ਕੁ ਕਾਮਨਾ ਭਰਿਆ ਸੀਗਾ। ਉਹ ਪਹਿਲਾਂ ਚਲੋ ਲੁਧਿਆਣੇ ਵਾਲੀ ਕੁੜੀ ਸੀਗੀ, ਉਹ ਤਾਂ ਵਾਹਿਗੁਰੂ ਦੇ ਮਿਹਰ ਸਦਕਾ ਭੈਣ ਆ ਵਿਚਾਰੀ, ਦਲੇਰੀ ਵਰਤ ਗਈ ਆਪਦੀ, ਛਾਲ ਮਾਰ ਗਈ, ਬਚ ਗਿਆ। ਨਹੀਂ ਤਾਂ ਨਿਰਭਿਆ ਕਾਂਡ ਹੋਇਆ, ਹੋਰ ਕਿੰਨੇ ਨੁਕਸਾਨ ਹੋਇਆ ਬਾਈ। ਮੁੜ ਕੇ ਆਪਾਂ ਮੋਮਬੱਤੀਆਂ ਚੱਕਦੇ ਆਂ, ਜਾਂ ਹੁਣ ਵੀ ਆ ਜਿਹੜਾ ਮੁੰਡੇ ਨਾਲ ਨੁਕਸਾਨ ਹੋਇਆ, ਕੀ ਆਪਾਂ ਇਹ 'ਚ ਵੀ ਚਾਰ ਦਿਨ ਬੋਲਾਂਗੇ ਬਸ ਫੇਰ ਬਹਿ ਜਾਂਗੇ?
ਹੂੰ
ਕਿਉਂਕਿ ਆਪਾਂ ਭੁੱਲਦੇ ਬਹੁਤ ਛੇਤੀ ਆਂ ਬਾਈ। ਆਪਾਂ ਨੂੰ ਥੋੜ੍ਹੀਆਂ ਚੀਜ਼ਾਂ ਯਾਦ ਰੱਖਣੀਆਂ ਪੈਣੀਆਂ। ਆ ਜਵਾਕ ਮਰਿਆ, ਐਂ ਸਮਝ ਲਓ ਵੀ ਸਾਡਾ ਜਵਾਕ ਸੀਗਾ, ਵੀ ਮੇਰਾ ਛੋਟਾ ਭਾਈ ਸੀਗਾ ਯਾਰ, ਵੀ ਉਹ ਮਰਿਆ, ਆਪਾਂ ਇਨਸਾਫ ਵੀ ਦਿਵਾਉਣਾ ਉਹਨੂੰ ਤੇ ਆਪਣੇ ਜਿਹੜੇ ਆ ਗੰਦ ਪਾਉਣ ਵਾਲੇ ਹੈਗੇ ਆ ਇਹਨਾਂ ਨੂੰ ਬਾਹਰ ਕਰਨਾ ਇੱਥੋਂ। ਕਿਉਂਕਿ ਆ ਕੇ ਆਧਾਰ ਕਾਰਡ ਆਉਂਦੇ ਆ, ਆਧਾਰ ਕਾਰਡ ਬਣਾ ਲੈਂਦੇ ਆ। ਯੂਪੀ 'ਚ ਵੀ ਆਧਾਰ ਕਾਰਡ ਬਣਾ ਲਿਆ, ਇੱਥੇ ਵੀ ਬਣਾ ਲਿਆ, ਵੋਟਾਂ ਇੱਥੇ ਬਣਾਈ ਜਾਂਦੇ ਆ।
ਹੂੰ ਬਾਈ ਬਾਈ, ਆਧਾਰ ਕਾਰਡ ਬਣਾਉਣ ਵਾਲਿਆਂ ਦੀ ਗਲਤੀ ਨਹੀਂ ਮੰਨਦੇ? ਕਿਉਂਕਿ ਕੰਮ ਕਰੋ, ਕੰਮ ਕਰਨਾ ਚਾਹੀਦਾ। ਆਪਣੇ ਵੀ ਨੌਜਵਾਨ ਬਾਹਰ ਜਾਂਦੇ ਨੇ, ਪਰ ਇੱਥੇ ਰਹੋ, ਪਰ ਰਹਿਣ ਤੇ ਵਸਣ 'ਚ ਫਰਕ ਹੈ। ਵਸਣ ਦਾ ਫਰਕ ਸਮਝਦੇ ਹੋ?
ਬਾਈ ਆਪਣੇ ਨੌਜਵਾਨ ਜਾਂਦੇ ਆ, ਆਪਣੇ ਕਿੰਨੇ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਆ। ਇਹ ਚੱਕਦੇ ਅੱਧੇ ਤਾਂ ਟਿਕਟਾਂ ਵੀ ਨਹੀਂ ਲੈਂਦੇ, ਸਿੱਧਾ ਆ ਕੇ ਬਹਿ ਜਾਂਦੇ ਇੱਥੇ।
ਹੂੰ
ਆਪਣੇ ਨੌਜਵਾਨ ਜਾਂਦੇ ਆ, ਪੈਸੇ ਲਾਉਂਦੇ ਆ ਬਾਈ ਜੀ, ਪੰਜਾਹ ਪੰਜਾਹ ਲੱਖ ਰੁਪਈਆ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਜਾਂਦੇ ਆ ਉਹ। ਕੋਈ ਐ ਨਹੀਂ ਇਹਨਾਂ ਵਾਂਗੂ ਚੱਕਿਆ ਮੂੰਹ ਤੇ ਆ ਗਏ ਤੇ ਆ ਕੇ ਗੰਦ। ਆਪਣੇ ਕਿੰਨੇ ਕਿੰਨੇ ਉੱਥੇ ਕਤਲ ਕਰਤੇ ਮੁੰਡਿਆਂ ਨੇ।
ਹੂੰ ਜੀ।
ਤੁਸੀਂ ਸੁਣੀਆਂ ਕਦੇ ਵੀ ਆਪਣੇ ਪੰਜਾਬੀ ਨੇ ਆਹ ਕਰਤਾ ਯਾਰ? ਮਿਹਨਤ ਕਰਦੇ ਆ ਵਿਚਾਰੇ, ਤੇ ਇਹ ਕੀ ਕਰਦੇ ਆ ਕਿ ਕ੍ਰਾਈਮ ਕਰਦੇ ਆ ਬਾਈ। ਉੱਥੋਂ ਆਉਂਦੇ ਆ, ਕੋਈ ਭਗੌੜਾ ਹੁੰਦਾ ਇੱਥੇ ਆ ਕੇ ਬਹਿ ਜਾਂਦਾ।
ਪਰ ਬਈ ਲੋਕ ਜਿਹੜੇ ਪਿੰਡਾਂ ਦੇ ਲੋਕ ਹੈ ਉਹ ਵੀ ਸਟੇਟਸ ਸਿੰਬਲ ਸਮਝਣ ਲੱਗ ਗਏ ਵੀ ਜੇ ਸਾਡੇ ਸੀਰੀ ਭਈਆ ਰੱਖਿਆ ਹੋਇਆ ਤਾਂ ਸਾਡਾ ਇੱਕ ਸਟੇਟਸ ਸਿੰਬਲ ਆ। ਲੋਕ ਤਾਂ ਇਹ ਵੀ ਸਮਝਦੇ ਸੀ ਤੁਹਾਨੂੰ।
ਬਾਈ ਉਹ ਉਹ ਦੋ ਰੁਪਈਆਂ ਮਾਰੇ ਕਰਦੇ ਆ। ਚਲੋ ਗੁੱਸਾ ਲੱਗੂ ਕਈਆਂ ਨੂੰ ਵੀ ਦੋ ਰੁਪਈਏ ਘੱਟ ਲੈਂਦਾ। ਆਪਣੀ ਸੋਚ ਹੀ ਐਂ ਬਣਾਤੀ ਵੀ ਪੰਜਾਬੀ ਨਹੀਂ ਕੰਮ ਕਰਦਾ ਚੱਜ ਨਾਲ, ਭਈਏ ਤੋਂ ਕਰਾਓ। ਜੇ ਟਾਈਲਾਂ ਲਵਾਉਣੀਆਂ ਤਾਂ ਭਈਏ ਤੋਂ ਕਰਾਓ, ਰੰਗ ਕਰਾਉਣਾ ਤਾਂ ਭਈਏ ਤੋਂ ਕਰਾਓ, ਚਨਾਈ ਦਾ ਕੰਮ ਕਰਾਉਣਾ ਤਾਂ ਭਈਏ ਤੋਂ ਕਰਾਓ, ਲੱਕੜ ਦਾ ਕਰਾਉਣਾ ਤਾਂ ਭਈਏ ਤੋਂ ਕਰਾਓ। ਆਪਣੀ ਸੋਚ ਹੀ ਐਂ ਬਣ ਗਈ ਬਾਈ। ਆਪਾਂ ਪੰਜਾਬੀ ਤੋਂ ਕੰਮ ਕਰਾ ਕੇ ਨਹੀਂ ਖੁਸ਼।
ਇਹ ਇਕੱਲਾ ਚਲੋ ਉਹਦਾ ਨਹੀਂ, ਇਕੱਲੇ ਆਪਣੇ ਜਿਹੜੇ ਦਿਹਾੜੀਦਾਰ ਬੰਦੇ ਸੀ ਪੰਜਾਬੀ, ਉਹਨਾਂ ਦਾ ਕੰਮ ਵੀ ਠੱਪ ਕੀਤਾ ਇਹਨਾਂ ਨੇ। ਹੁਣ ਚਲੋ ਆਪਣੇ ਮੁੰਡੇ ਕੁਛ ਕੁ ਸਮਝਣ ਲੱਗੇ ਆ ਭਰਾ, ਕੋਈ ਚੰਗੇ ਆ ਮਾੜੇ ਆ, ਰੇਹੜੀ ਲਾਉਣ ਲੱਗੇ ਆ, ਅੱਡੇ ਲਾਉਂਦੇ ਆ ਤੇ ਆਪਣੇ ਕਈ ਸਾਥ ਵੀ ਦਿੰਦੇ ਆ ਬੰਦੇ। ਪਰ ਇਹ ਚੀਜ਼ ਨੂੰ ਨਾ ਐ ਨਾ ਹੋਵੇ ਕਿਤੇ ਅੱਜ ਰੌਲਾ ਪੈ ਗਿਆ, ਕੱਲ ਨੂੰ ਫੇਰ ਭੁੱਲ ਜਾਓ। ਇਹ ਚੀਜ਼ਾਂ ਤੁਹਾਡੇ ਸੱਟ ਮਾਰੀ ਆ ਅਗਲਿਆਂ ਨੇ। ਦੇਖਿਆ ਨਾ ਕਿੰਨਵੇਂ ਅੱਗੇ ਇੱਕ ਮੰਡੀ 'ਚ ਆਈ ਸੀਗੀ, ਆਪਣੇ ਪੰਜਾਬੀ ਨਾਲ ਮਿੰਟ 'ਚ ਵੀਹ ਭਈਏ ਇਕੱਠੇ ਹੋ ਗਏ ਸੀਗੇ। ਉਹ ਆਏ ਨਹੀਂ ਪੁੱਛਦੇ ਵੀ ਕਿਹਦੀ ਗਲਤੀ ਹੈ, ਤਾਂ ਆਪਣੇ ਵਿੱਚ ਛਡਾਉਣ ਲੱਗ ਜਾਣਗੇ ਕਿ ਫੇਰ ਦੇਖੋ ਨਾ ਯਾਰ ਗਲਤੀ ਕਿਹਦੀ ਹੈ, ਤੁਸੀਂ ਪਹਿਲਾਂ ਖੜੋ ਬੰਦੇ ਨਾਲ ਵੀ ਸਾਡਾ ਭਰਾ ਖੜਾ। ਥੋੜਾ ਸਮਝਣਾ ਪੈਣਾ ਬਈ, ਨਹੀਂ ਤਾਂ ਐ ਨਹੀਂ ਇਹ ਵੀ ਦੋ ਦਿਨ ਚੱਕ ਦਾ ਮੁੱਦਾ ਫੇਰ ਤੀਜੇ ਦਿਨ ਬੰਦ ਹੋ ਗਿਆ।
ਕੀ ਲੱਗਦਾ ਭਾਈ ਇਹ ਬਾਹਰ ਜਾਣਗੇ? ਕਿਉਂਕਿ ਬਈ ਇੱਕ ਸਾਲ ਨੂੰ ਇਲੈਕਸ਼ਨ ਆ ਜਾਣੇ ਹੈ, ਕਿਉਂਕਿ ਇਹਨਾਂ ਦੇ ਇਹਨਾਂ ਦੀਆਂ ਵੋਟਾਂ ਨਾਲ ਵੀ ਪੋਲੀਟੀਸ਼ੀਅਨ ਲੋਕ ਆ ਜਿਹੜੇ ਉਹਨਾਂ ਨੂੰ ਫਾਇਦਾ ਹੁੰਦਾ, ਕਿਉਂਕਿ ਇਹਨਾਂ ਦੀਆਂ ਵੋਟਾਂ ਹੀ ਉਹਨਾਂ ਨੂੰ ਪੈਣੀਆਂ।
ਇਹ ਬਾਈ ਜੀ ਇਕੱਲੀ ਉਹਦੇ ਕਰਕੇ ਨਹੀਂ ਵੀ ਇੱਕ ਹੋਰ ਵੀ ਇਹ ਏਜੰਸੀਆਂ ਦੇ ਕੰਮ ਹੋ ਗਏ ਵੀ ਇੱਥੇ ਪੰਜਾਬ 'ਚ ਪੰਜਾਬੀ ਹੈ, ਕੋਈ ਮੰਗਾਂ ਉਠਾਉਂਦੇ ਆਪਦੀਆਂ ਚੀਜ਼ਾਂ ਹਨਾ, ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਚੱਲਦੀਆਂ ਚੁਰਾਸੀ 'ਚ ਹੋਇਆ, ਇਹ ਉਹ ਚੀਜ਼ ਕਰਕੇ ਵਸੋਂ ਬਾਹਰੋਂ ਜ਼ਿਆਦਾ ਕਰਾਉਂਦੇ ਆ। ਆ ਜਿਹੜਾ ਭਈਆ ਬਾਈ, ਇਹਨੂੰ ਤਾਂ ਫਾਂਸੀ ਦੀ ਸਜ਼ਾ ਹੋਵੇ, ਤੇ ਜਿਹਨੇ ਕਿਰਾਏ ਤੇ ਰੱਖਿਆ ਸੀਗਾ ਉਹਨੂੰ ਉਮਰ ਕੈਦ, ਤੇ ਜਿਹਦੇ ਕਿਰਾਏ ਆ ਕੰਮ ਕਰਦਾ ਸੀਗਾ ਉਹਨੂੰ ਵੀ ਉਮਰ ਕੈਦ। ਤੇ ਗਾਂਹ ਨੂੰ ਇਹ ਲੋਕਾਂ ਨੂੰ ਜਿਹੜੀ ਅਕਲ ਆ ਜੇ ਵੀ ਅਸੀਂ ਕਿਹਨੂੰ ਕੰਮ ਤੇ ਰੱਖੀ ਜਾਂਦੇ ਆ ਜਾਂ ਘਰੇ ਕਿਹਨੂੰ ਰੱਖੀ ਜਾਂਦੇ ਆ, ਵੀ ਕੋਈ ਕ੍ਰਿਮੀਨਲ ਬੰਦਾ ਯਾਰ ਉੱਥੋਂ ਆ ਗਿਆ ਤੇ ਤੁਸੀਂ ਵੈਰੀਫਾਈ ਨਹੀਂ ਕਰਾਉਣਾ, ਪੁਲਿਸ ਵੈਰੀਫਿਕੇਸ਼ਨ ਤਾਂ ਕਰਾਓ, ਕੱਲ ਨੂੰ ਕੋਈ ਤੁਹਾਡਾ ਨੁਕਸਾਨ ਹੀ ਕਰ ਜੇ।
ਹੋ ਹੋ ਸਕਦਾ ਬਾਈ ਆਹ ਨੁਕਸਾਨ ਸਾਹਮਣੇ ਆਇਆ, ਹੋ ਸਕਦਾ ਉਹਨੇ ਕੋਈ ਕੀਤਾ ਵੀ ਹੋਵੇ ਤਾਂ ਕੋਰਟ ਚੋਂ ਬਾਅਦ ਚੋਂ ਪਤਾ ਲੱਗੂਗਾ ਜਾਂ ਰਿਮਾਂਡ ਤੇ ਪਤਾ ਲੱਗੂਗਾ।
ਇਹ ਤਾਂ ਬਾਈ ਇਹ ਮੂਹਰੇ ਆ ਗਈ ਚੀਜ਼, ਨਹੀਂ ਤਾਂ ਇਹ ਕਿਹੜਾ ਪਤਾ ਲੱਗਣਾ ਸੀਗਾ, ਉਹ ਜਵਾਕ ਸੀਗਾ, ਉਹਨੂੰ ਮਾਰ ਕੇ ਸਿੱਟ ਜਾਂਦਾ।
ਹੂੰ
ਇਹ ਤਾਂ ਕੈਮਰਿਆਂ ਨੇ ਬਚਾਤਾ, ਪਤਾ ਲੱਗ ਗਿਆ, ਨਹੀਂ ਤਾਂ ਕਿੱਥੇ ਮੂਹਰੇ ਆਉਣੇ ਸੀ, ਕਿੰਨੇ ਗੰਢ ਹੋਇਆ ਹੁਣ ਤੀਕ।
ਹੂੰ ਹੂੰ
ਆਪਣੇ ਮੇਰੀ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ ਬਈ, ਜਿਹੜੀ ਆ ਚੀਜ਼ਾਂ ਚੱਲੀ ਜਾਂਦੀਆਂ, ਮੁਹਿੰਮ ਚਲਾਈ ਹੈ, ਇਹਨਾਂ ਤੋਂ ਸਫਾਇਆ ਕਰਾਇਆ ਜਾਵੇ, ਇਹਨਾਂ ਨੂੰ ਕੱਢਿਆ ਜਾਵੇ ਇੱਥੋਂ,
ਹੂੰ ਜਾਂ ਕੋਈ ਕਾਨੂੰਨ ਬਣਾਇਆ ਜਾਵੇ।
ਜਾਂ ਕੋਈ ਕਾਨੂੰਨ ਬਣਾਇਆ ਜਾਵੇ। ਜਿਹੜਾ ਆਉਂਦਾ ਬਈ ਆ ਕੇ ਜ਼ਮੀਨ ਲੈ ਲੈਂਦਾ, ਆਪਣੀ ਸਰਕਾਰਾਂ ਹੀ ਨਿਕੰਮੀਆਂ,
ਹੂੰ ਹੂੰ ਜੀ।
ਉਹਨਾਂ ਦਾ ਫਰਜ਼ ਬਣਦਾ ਵੀ ਨਹੀਂ ਇਹ ਚੀਜ਼ਾਂ ਵੱਲ ਧਿਆਨ ਦੇਣਾ ਵੀ ਜਿਹੜਾ ਆਉਂਦਾ ਯਾਰ ਆ ਕੇ ਇੱਥੇ ਜ਼ਮੀਨ ਲੈ ਲਈ, ਕੋਈ ਕ੍ਰਿਮੀਨਲ ਬੰਦਾ ਇੱਥੇ ਆ ਗਿਆ, ਯੂਪੀ ਵਾਲਾ ਹਾਲ ਸਾਡੇ ਪੰਜਾਬ 'ਚ ਬਣਾਤਾ ਤੁਸੀਂ।
ਜੀ। ਹੂੰ ਜੀ ਜੀ। ਤਾਂ ਐਡਵੋਕੇਟ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਸ਼ੇ ਤੇ ਗੱਲ ਕੀਤੀ।
ਧੰਨਵਾਦ।
ਤਾਂ ਦੋਸਤੋ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਪਰ ਜਿਹੜੀ ਇਸ ਵਿਅਕਤੀ ਨੇ ਬੱਚੇ ਦੇ ਨਾਲ ਕੀਤੀ ਆ, ਉਹ ਬੜੀ ਹੀ ਸ਼ਰਮਨਾਕ ਹੈ। ਇਸ ਵਿਅਕਤੀ ਨੂੰ ਸਾਡੀ ਵੀ ਇਹ ਬੇਨਤੀ ਹੈ, ਕੋਰਟ ਸਖਤ ਤੋਂ ਸਖਤ ਸਜ਼ਾ ਦੇਵੇ ਤਾਂ ਇਹ ਅਜਿਹੇ ਲੋਕ ਪੈਦਾ ਨਾ ਹੋਣ, ਅਜਿਹੇ ਜਿਹੜੇ ਲੋਕ ਨੇ ਉਹ ਪੰਜਾਬ ਦੇ ਵਿੱਚ ਨਾ ਆਉਣ। ਕੋਈ ਨਾ ਕੋਈ ਲਾਅ ਬਣਨਾ ਚਾਹੀਦਾ, ਕੋਈ ਕਾਨੂੰਨ ਬਣਨਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲਬਾਤ ਨੂੰ, ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਕਰੀਵਾਲ, ਸਤਿ ਸ਼੍ਰੀ ਅਕਾਲ।